ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਆਸਟ੍ਰੇਲੀਅਨ ਪੰਜਾਬੀ ਅਕੈਡਮੀ ਦੀ ਟੀਮ ਅੱਜ ਸਿਡਨੀ 'ਚ ਹੋ ਰਹੀਆਂ ਸੈਂਤੀਵਾਂ ਸਿੱਖ ਗੇਮਾਂ 'ਚ ਇਕੱਠੇ ਹੋਏ ਹੈਗੇ ਆ, ਪਾਰਟੀਸਪੇਟ ਕਰ ਰਹੇ ਹਾਂ ਐਜ਼ ਏ ਵਲੰਟੀਅਰ ਤੌਰ 'ਤੇ। ਜਿਹੜੇ ਵੀ ਜਿੱਥੇ ਵੀ ਗੇਮ ਵਾਲਿਆਂ ਨੂੰ ਸਾਡੀ ਲੋੜ ਹੈਗੀ ਆ, ਅਸੀਂ ਉੱਥੇ ਆਪਣਾ ਸਾਥ ਦੇ ਰਹੇ ਹਾਂ ਉਹਨਾਂ ਦਾ। ਨਾਲ ਦੀ ਨਾਲ ਅਸੀਂ ਆਪਣਾ ਆਸਟ੍ਰੇਲੀਅਨ ਪੰਜਾਬੀ ਅਕੈਡਮੀ ਦਾ ਇੱਥੇ ਆਪਣਾ ਲਾਇਆ ਹੋਇਆ ਸਟਾਲ ਵੀ, ਤਾਂ ਕਿ ਜਿਹੜੇ ਹੋਰ ਸਟੇਟਾਂ ਤੋਂ ਜਿਹੜੇ ਬੰਦੇ ਆਏ ਹੋਏ ਹੈਗੇ ਆ, ਜਿਹੜੀ ਵੀ ਸੰਗਤ ਆਈ, ਉਹਨਾਂ ਨੂੰ ਪਤਾ ਲੱਗੇ ਕਿ ਅਸੀਂ ਇੱਕ ਫ੍ਰੀ ਪੰਜਾਬੀ ਪੜ੍ਹਾਉਣ ਦਾ ਉੱਦਮ ਕੀਤਾ ਹੈਗਾ ਆ। ਉਹਦੇ ਲਈ ਮੈਂ ਆਪਣੀ ਟੀਮ ਇੰਟਰੋਡਿਊਸ ਕਰ ਦਿੰਦਾ ਹੈਗਾ ਆ। ਇੱਧਰ ਮੇਰੇ ਸੱਜੇ ਹੱਥ ਗੁਰਿੰਦਰ ਕੰਗ ਹੁਣੀ ਹੈਗੇ ਆ। ਆਹ ਸਾਡੇ I T ਦੇ ਸਪੈਸ਼ਲਿਸਟ ਹੈਗੇ ਆ। ਇਹਨਾਂ ਦੇ ਹੀ ਉੱਦਮ, ਇਹਨਾਂ ਦੇ ਸਿਰ 'ਤੇ ਹੀ ਅਸੀਂ ਆਪਣਾ ਪੰਜਾਬੀ ਸਕੂਲ ਚਲਾਇਆ। ਇਹਨਾਂ ਕੋਲ ਹੁਨਰ ਹੈਗਾ ਆ। ਅਤੇ ਨਾਲ ਸਾਡੇ ਸੁਰਿੰਦਰ ਕੌਰ ਹੈਗੇ ਆ, ਬਹੁਤ ਐਕਸਪੀਰੀਅੰਸ ਟੀਚਰ ਆ, ਜਿਹੜੇ ਗੁਰੂ ਘਰ 'ਚ ਪਿਛਲੇ ਵੀਹ ਕੁ ਸਾਲਾਂ ਤੋਂ ਪੰਜਾਬੀ ਪੜ੍ਹਾ ਰਹੇ ਬੱਚਿਆਂ ਨੂੰ। ਨਾਲ ਮੇਰੇ ਇੱਧਰ ਡਾਕਟਰ ਕਰਨਜੀਤ ਸੰਧੂ ਹੈਗੇ ਆ, ਸੇਮ ਇੱਥੇ ਸਿਡਨੀ ਯੂਨੀਵਰਸਿਟੀ 'ਚ ਆਪਣਾ ਰਿਸਰਚ 'ਚ ਬੜਾ ਇਹਨਾਂ ਦਾ ਨਾਮ ਮਸ਼ਹੂਰ ਹੈਗਾ ਇਹਨਾਂ ਦਾ। ਨਾਲ ਜਿਹੜੇ ਟੀਮ ਦੇ ਸਾਡੇ ਹੁਣ ਦੋ ਮੈਂਬਰ ਨੇਗੇ, ਕੁਲ ਕੁਲਿੰਦਰ ਬਾਜਵਾ ਹੁਣੀ, ਉਹ ਗੇਮਾਂ 'ਚ ਬਹੁਤ ਬਿਜ਼ੀ ਹੈਗੇ ਆ। ਨਾਲ ਸਾਡੇ ਸੁਖਰਾਜ ਸੰਧੂ ਹੁਣੀ। ਅਸੀਂ ਪੰਜਾਂ ਸੱਤਾਂ ਨੇ ਸੋਚਿਆ ਕਿ ਹੁਣ ਜਿੱਦਾਂ ਕਿ ਹੁਣ ਆਪਾਂ ਕਮਿਊਨਿਟੀ ਲਈ ਕੁਛ ਕਰੀਏ। ਸਾਨੂੰ ਗੁਰਦੁਆਰੇ ਵੱਲੋਂ ਥੋੜ੍ਹੇ ਸਾਨੂੰ ਛੁੱਟੀ ਮਿਲੀ ਹੋਈ ਸੀਗੀ, ਤਾਂ ਫਿਰ ਅਸੀਂ ਕਿਹਾ ਕਿ ਚਲੋ let's do something for the community, ਅਤੇ ਅਸੀਂ ਆਪਣਾ ਫ੍ਰੀ ਪੰਜਾਬੀ ਸਕੂਲ ਸ਼ੁਰੂ ਕੀਤਾ ਹੈਗਾ। ਸਾਡੇ ਕੋਲ ਅੱਸੀ ਪਲੱਸ ਬੱਚੇ ਹੈਗੇ ਆ, ਜਿਹੜੇ ਆਸਟ੍ਰੇਲੀਆ ਦੀਆਂ ਸਾਰੀਆਂ ਸਟੇਟਾਂ ਤੋਂ ਆਏ ਹੈਗੇ ਆ। ਸਾਨੂੰ ਈਵਨ ਓਵਰਸੀਜ਼ ਇੰਕੁਆਇਰੀਜ਼ ਵੀ ਆ ਰਹੀਆਂ ਹੈਗੀਆਂ ਹੈਗੀਆਂ ਆ। ਅਤੇ ਅਸੀਂ ਇਹਦੀ ਸਿਰਫ ਹੰਡਰਡ ਡਾਲਰ ਇੱਕ ਨੋਮੀਨਲ ਰਜਿਸਟ੍ਰੇਸ਼ਨ ਫੀਸ ਰੱਖੀ ਆ। ਉਹ ਵੀ ਜ਼ਰੂਰੀ ਆ ਤਾਂ ਕਿ ਜਿਹੜਾ ਸੀਰੀਅਸ ਪੇਰੈਂਟਸ ਹੈਗੇ ਆ, ਉਹ ਉਹ ਹੀ ਵਿੱਚ ਰਜਿਸਟਰ ਕਰਨਗੇ। ਅਦਰਵਾਈਜ਼ ਜਿਹੜਾ ਵੀ ਟੀਚਰਾਂ ਦੀ ਪੇ ਹੈਗੀ ਆ, ਜਿਹੜੇ ਵੀ ਰਿਸੋਰਸਿਸ ਹੈਗੇ ਆ, ਉਹ ਅਸੀਂ ਆਪਣੀ ਪੋਕਟ ਵੱਲੋਂ, ਪੋਕਟ 'ਚੋਂ ਪੈਸੇ ਖਰਚ ਕੇ ਅਸੀਂ ਸਕੂਲ ਚਲਾ ਰਹੇ ਹਾਂ। ਆਹ ਸਾਡਾ ਤੁਸੀਂ ਕਹਿ ਲਓ ਸ਼ੌਕ ਕਹਿ ਲਓ ਜਾਂ ਤੁਸੀਂ ਕਹਿ ਲਓ ਆਪਣੇ ਖੂਨ 'ਚ ਹੈਗਾ ਆ ਕਿ ਆਪਣੇ ਵਿਰਸੇ ਦੀ ਗੱਲ ਹੈਗੀ ਆ। ਅਤੇ ਜਿੱਦਾਂ ਹੁਣ ਤੁਸੀਂ ਬਹੁਤ ਸੇਵਾ ਕਰਦੇ ਹੈਗੇ ਆ ਆਪਣੀ, ਜਿੱਥੇ ਵੀ ਕੋਈ ਪੰਜਾਬੀ ਦਾ ਕਮਿਊਨਿਟੀ ਹੁੰਦਾ, ਤੁਸੀਂ ਹਮੇਸ਼ਾ ਉੱਥੇ ਪਹੁੰਚ ਕੇ ਕਵਰੇਜ ਦਿੰਦੇ ਆ, ਹਰ ਇੱਕ ਅੱਛੇ ਅੱਛੇ ਕੰਮ ਦੀ ਸ਼ਲਾਘਾ ਕਰਦੇ ਆ। ਅਤੇ ਅਸੀਂ ਤੁਹਾਡਾ ਆਪਣੀ ਆਸਟ੍ਰੇਲੀਅਨ ਪੰਜਾਬੀ ਅਕੈਡਮੀ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਆਸਟ੍ਰੇਲੀਅਨ ਪੰਜਾਬੀ ਅਕੈਡਮੀ ਦੀ ਟੀਮ ਵੱਲੋਂ ਸਾਰੀ ਸਿੱਖ ਸੰਗਤ ਨੂੰ, ਆਸਟ੍ਰੇਲੀਆ ਦੀ ਸਾਰੀ ਸਿੱਖ ਸੰਗਤ ਨੂੰ ਸਾਡੀਆਂ ਸੈਂਤੀਵੀਆਂ ਸਿੱਖ ਖੇਡਾਂ ਦੀ ਬਹੁਤ ਬਹੁਤ ਵਧਾਈ ਹੋਵੇ, ਇਹਦੀ ਕਾਮਯਾਬੀ ਦੀ ਵੀ ਬਹੁਤ ਬਹੁਤ ਵਧਾਈ ਹੋਵੇ। ਅਸੀਂ ਆਸਟ੍ਰੇਲੀਅਨ ਪੰਜਾਬੀ ਅਕੈਡਮੀ ਜਿਹੜੀ ਆ, ਇਹ ਫੈਬਰਰੀ ਦੇ ਵਿੱਚ ਸ਼ੁਰੂ ਕੀਤੀ ਹੈ। ਇਹਦਾ ਸਾਨੂੰ ਜਿਹੜਾ ਉਤਸ਼ਾਹ, ਜਿਹੜਾ ਅਸੀਂ ਗੁਰੂ ਨਾਨਕ ਪੰਜਾਬੀ ਸਕੂਲ ਔਨਲਾਈਨ ਅਸੀਂ ਜਿਹੜਾ ਵਿਸਾਖੀ ਵਾਲੇ ਦਿਨ ਦੋ ਹਜ਼ਾਰ ਵੀਹ ਨੂੰ ਅਸੀਂ ਸ਼ੁਰੂ ਕੀਤਾ ਸੀਗਾ, ਉਹਦੇ ਵਿੱਚ ਸਾਨੂੰ ਬਹੁਤ ਹੀ ਜ਼ਿਆਦਾ ਕਾਮਯਾਬੀ ਮਿਲੀ ਸੀ। ਉਹਦੇ ਵਿੱਚ ਸਾਡਾ ਪਹਿਲੇ ਸਾਰਾ ਸਾਲ ਜਦੋਂ ਕੋਵਿਡ ਕਰਕੇ ਦੋ ਹਜ਼ਾਰ ਵੀਹ ਦੇ ਦੌਰਾਨ ਸਕੂਲ ਬੰਦ ਰਿਹਾ, ਅਤੇ ਉਹਦੇ ਵਿੱਚ ਸਾਡੇ ਛੇ ਸੱਤ ਸੌ ਬੱਚਾ ਜਿਹੜਾ ਔਨਲਾਈਨ ਪੜ੍ਹ ਰਿਹਾ ਸੀ, ਔਰ ਉਹਦੇ ਵਿੱਚ ਅਸੀਂ ਪੂਰੀ ਪ੍ਰੋਗਰੈਸ ਕਰਕੇ ਜਿਹੜੀਆਂ ਕਮੀਆਂ ਸੀ ਉੱਥੇ ਅਸੀਂ ਕੱਢੀਆਂ ਅਤੇ ਬਹੁਤ ਕਾਮਯਾਬੀ ਨਾਲ ਉਹ ਸਕੂਲ ਚਲਾਇਆ।
ਉਹ ਜਿਹੜੇ ਗੁਰੂ ਨਾਨਕ Punjabi School ਦੀ ਹੁਣ ਹੋਰ ਸਿੰਘ ਜਿਹੜੇ ਸੇਵਾ ਕਰ ਰਹੇ ਆ। ਤੇ ਅਸੀਂ ਜਿਹੜੀ ਹੋਰ ਲੋੜ ਮਹਿਸੂਸ ਕੀਤੀ ਵੀ ਜਿਹੜੇ ਦੂਰ ਦੁਰਾਡੇ ਦੇ ਬੱਚੇ ਆ, ਆਪਣੇ ਪੇਂਡੂ ਇਲਾਕਿਆਂ ਦੇ ਬੱਚੇ ਆ ਜਾਂ ਦੂਜੇ ਸ਼ਹਿਰਾਂ ਦੇ ਬੱਚੇ ਆ, ਜਿਹੜੇ ਸਿਰਫ ਔਨਲਾਈਨ ਹੀ ਪੜ੍ਹ ਸਕਦੇ ਆ, ਉਹਨਾਂ ਦੇ ਪੇਰੈਂਟਸ ਜਿਹੜੇ ਆ ਉਹ ਬੱਚਿਆਂ ਨੂੰ ਫੇਸ ਟੂ ਫੇਸ ਕਲਾਸਾਂ ਵਾਸਤੇ ਨਹੀਂ ਲਿਜਾ ਸਕਦੇ, ਤੇ ਉਹਨਾਂ ਦੀ ਸਹੂਲਤ ਲਈ ਅਸੀਂ ਜਿਹੜੀ ਆਸਟ੍ਰੇਲੀਅਨ ਪੰਜਾਬੀ ਅਕੈਡਮੀ ਸਿਰਫ ਜਿਹੜੀ ਔਨਲਾਈਨ ਪੰਜਾਬੀ ਕਲਾਸਾਂ ਲਾਉਂਦੀ ਉਹ ਸ਼ੁਰੂ ਕੀਤੀ ਤੇ ਉਹ ਬੜੀ ਸਫਲਤਾਪੂਰਵਕ ਚੱਲ ਰਹੀ ਆ। ਸਾਡੇ ਕੋਲੇ ਪਹਿਲਾਂ ਹੀ ਅੱਸੀ ਤੋਂ ਵੱਧ ਜਿਹੜੇ ਬੱਚੇ ਉਹ ਪੜ੍ਹ ਰਹੇ ਆ। ਇਹਦੇ ਵਿੱਚ ਸੈਚਰਡੇ ਸੰਡੇ ਦੋ ਦਿਨ ਤਿੰਨ ਤੋਂ ਪੰਜ ਅਸੀਂ ਕਲਾਸਾਂ ਲਾਉਂਦੇ ਹਾਂ ਤੇ ਅਸੀਂ ਬੇਸਿਕ ਲੈਵਲ ਤੋਂ ਸ਼ੁਰੂ ਕਰਕੇ ਇਹ ਕਲਾਸਾਂ ਸ਼ੁਰੂ ਕੀਤੀਆਂ ਹੋਈਆਂ। ਬੇਸਿਕ ਲੈਵਲ ਤੇ ਲੈਵਲ ਵਨ ਦੀਆਂ ਕਲਾਸਾਂ ਇਹ ਚੱਲ ਰਹੀਆਂ ਤੇ ਅਸੀਂ ਚਾਹੁੰਦੇ ਹਾਂ ਵੀ ਸਾਰੇ ਆਸਟ੍ਰੇਲੀਆ ਤੋਂ ਬੱਚੇ ਸਾਡੇ ਕੋਲ ਪੜ੍ਹ ਸਕਣ ਔਰ ਇਹਦੇ ਵਿੱਚ ਪੰਜ ਸਾਲ ਤੋਂ ਲੈ ਕੇ ਵੱਡੀ ਉਮਰ ਤੱਕ ਦੇ ਵੀ ਬੱਚੇ ਪੜ੍ਹ ਸਕਦੇ ਆ ਜਾਂ ਵੱਡੇ ਅਡਲਟਸ ਜਿਹੜੇ ਹੈਗੇ ਆ ਉਹ ਪੜ੍ਹ ਸਕਦੇ ਆ ਜਾਂ ਨਾਨ ਪੰਜਾਬੀ ਸਪੀਕਿੰਗ ਬੈਕਗਰਾਉਂਡ ਤੋਂ ਹੈਗੇ। ਜਿਵੇਂ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਵੀ ਕਈ ਆਪਣੇ ਪੰਜਾਬੀ ਜਾਂ ਪੰਜਾਬਣ ਬੱਚੀਆਂ ਜਿਹੜੀਆਂ ਉਹ ਦੂਜੇ ਜਿਹੜੇ ਨਾਨ ਪੰਜਾਬੀ ਸਪੀਕਿੰਗ ਜਿਹੜੇ ਹੈਗੇ ਆ ਉਹਨਾਂ ਦੇ ਪਾਰਟਨਰ ਹੁੰਦੇ ਆ ਤੇ ਉਹਨਾਂ ਨੂੰ ਪੰਜਾਬੀ ਸਿੱਖਣੀ ਜ਼ਰੂਰੀ ਆ। ਉਹ ਸਿੱਖਣ ਲਈ ਇਹਦੇ ਵਿੱਚ ਆਪਦੀਆਂ ਕਲਾਸਾਂ ਅਟੈਂਡ ਕਰ ਸਕਦੇ ਆ ਤੇ ਬੱਚਿਆਂ ਨੂੰ ਜਿਹੜੀ ਆਪਣੀ ਉਹ ਪੰਜਾਬੀ ਜਿਹੜੀ ਉਹ ਪੜ੍ਹਾ ਸਕਦੇ ਆ। ਤੇ ਇਹਦੇ ਲਈ ਸਿਰਫ ਰਜਿਸਟ੍ਰੇਸ਼ਨ ਫੀਸ ਹੈਗੀ ਆ ਸੌ ਡਾਲਰ, ਬਾਕੀ ਬਿਲਕੁਲ ਫ੍ਰੀ ਕਲਾਸਾਂ ਨੇ, ਕੋਈ ਇਹਦੇ ਵਿੱਚ ਇਹਦੀ ਫੀਸ ਨਹੀਂ ਲਈ ਜਾਂਦੀ। ਤੇ ਸਾਡੇ ਜਿਹੜੇ ਬਹੁਤ ਹੀ ਤਜਰਬੇਕਾਰ ਜਿਹੜੇ ਟੀਚਰ ਆ ਔਰ ਅਸੀਂ ਉਹ ਉਹ ਪੜ੍ਹਾਉਂਦੇ ਆ ਤੇ ਬਾਕੀ ਜਿਹੜਾ ਸਾਡਾ ਸਿਲੇਬਸ ਆ ਉਹ ਫੁੱਲੀ ਜਿਹੜਾ ਨਿਊ ਸਾਊਥ ਵੱਲੋਂ ਅਪਰੂਵਡ ਆ, ਐਜੂਕੇਸ਼ਨ ਡਿਪਾਰਟਮੈਂਟ ਵੱਲੋਂ, ਉਹ ਯੂਜ਼ ਕਰਦੇ ਆ। ਤੇ ਬਹੁਤ ਹੀ ਅਸੀਂ ਇੰਟਰੈਕਟਿਵ ਜਿਹੜੇ ਸਾਡੇ ਹੈਗੀਆਂ ਕਲਾਸਾਂ ਔਰ ਲੈਸਨ ਜਿਹੜੇ ਹੈਗੇ ਆ, ਪੂਰਾ ਅਸੀਂ ਜਿਹੜਾ ਆਪਣੀ I T ਦਾ ਫਾਇਦਾ ਲੈ ਕੇ ਉਹ ਇੰਟਰੈਕਟਿਵ ਜਿਹੜੀਆਂ ਕਲਾਸਾਂ ਬਣਾਉਂਦੇ ਆ, ਲੈਸਨਸ ਬਣਾਉਂਦੇ ਆ ਔਰ ਬੱਚੇ ਉਹ ਇੱਥੇ ਆਉਂਦੇ ਆ ਤੇ ਬਹੁਤ ਹੀ ਲਾਈਕ ਕਰਦੇ ਆ। ਤੇ ਸਾਡੇ ਵੱਲੋਂ ਇੱਕ ਇੱਕ ਵਾਰੀ ਫੋਰ ਫੋਰ ਵਧਾਈ। ਮੈਂ ਹੁਣ ਡਾਕਟਰ ਅਲਬੇਲ ਸਿੰਘ ਕੰਗ ਹੋਣਾਂ ਨੂੰ ਬੇਨਤੀ ਕਰੂੰਗਾ ਤੇ ਉਹ ਕੁਛ ਕਹਿਣਗੇ।
ਇਹ 'ਚ ਮੈਂ ਥੋੜ੍ਹਾ ਆਪਣੀ ਟੀਮ ਬਾਰੇ ਦੱਸਦਾ। ਸਾਡੀ ਟੀਮ ਦੇ ਨਾਲ ਜਿੱਦਾਂ ਮੈਂ ਦੱਸਿਆ ਡਾਕਟਰ ਕਰਨਜੀਤ ਸੰਧੂ, ਸੁਰਿੰਦਰ ਕੌਰ ਆ, ਇੱਦਾਂ ਸਾਡੀ ਟੀਮ ਦੇ ਨਾਲ ਗੁਰਿੰਦਰ ਕੰਗ ਆ ਜਿਹੜੇ I T ਦੇ ਸਪੈਸ਼ਲਿਸਟ ਹੈਗੇ ਆ। ਆਹ ਹਮਲਾ ਬੇਸਿਕਲੀ ਉਹਨੇ ਹੀ ਬਹੁਤ ਵੱਡਾ ਮਾਰਿਆ ਹੈਗਾ ਆ। ਨਾਲ ਸਾਡੇ ਕੁਲਵਿੰਦਰ ਬਾਜਵਾ ਅਤੇ ਸੁਖਰਾਜ ਸੰਧੂ। ਅਸੀਂ ਪੰਜਾਂ ਛੇਆਂ ਨੇ ਆਹ ਸੋਚਿਆ ਕਿ ਹੁਣ ਜਿੱਦਾਂ ਉਮਰ ਹੋਈ ਆ ਕਿ ਚਲੋ ਆਪਾਂ ਕੁਛ ਆਪਣੀ ਮਾਂ ਬੋਲੀ ਲਈ, ਕੁਛ ਆਪਣੀ ਆਪਣੇ ਵਿਰਸੇ ਲਈ ਕਰੀਏ। ਅਤੇ ਅਸੀਂ ਆਪਣੇ ਸਾਰਿਆਂ ਨੇ ਕੋਲੋਂ ਮਨੀ ਪਾ ਕੇ, ਜਿੱਦਾਂ ਡਾਕਟਰ ਕਰਨਜੀਤ ਸੰਧੂ ਨੇ ਦੱਸਿਆ ਕਿ ਆਹ ਸਕੂਲ ਜਿਹੜਾ ਹੈਗਾ ਸਾਡਾ ਫ੍ਰੀ ਹੈਗਾ, ਸਿਰਫ ਅਸੀਂ ਰਜਿਸਟ੍ਰੇਸ਼ਨ ਚਾਰਜਿਸ ਲੈਂਦੇ ਹੈਗੇ ਆ, ਉਹ ਵੀ ਜ਼ਰੂਰੀ ਆ ਕਰਕੇ ਜੇ ਨਾ ਰਜਿਸਟ੍ਰੇਸ਼ਨ ਚਾਰਜਿਸ ਲਈਏ, ਬੱਚੇ ਰਜਿਸਟਰ ਕਰ ਲੈਂਦੇ, ਕਲਾਸਾਂ 'ਤੇ ਨਹੀਂ ਆਉਂਦੇ, ਅਤੇ as we are paying from our pocket ਅਤੇ ਸਾਨੂੰ ਆਪਣਾ ਫਿਰ ਟੀਚਰਾਂ ਇੰਪਲੋਏ ਕਰਨੀਆਂ ਪੈਣੀਆਂ ਆ। ਅਤੇ ਆਹ ਬਿਲਕੁਲ ਫ੍ਰੀ ਪ ਪੰਜਾਬੀ ਦੀਆਂ ਕਲਾਸਾਂ ਦਾ ਪੜ੍ਹਾਉਂਦੇ ਆ, ਰਜਿਸਟ੍ਰੇਸ਼ਨ ਫੀਸ ਹੈਗੀ ਆ। ਅਤੇ ਜਿੱਦਾਂ ਕਰਨਜੀਤ ਹੁਣਾਂ ਨੇ ਦੱਸਿਆ ਕਿ ਸਾਡੇ ਕੋਲ ਬੜੇ ਐਕਸਪੀਰੀਅੰਸ ਟੀਚਰ ਆ, ਅਤੇ ਜਿਹੜਾ ਸਾਡਾ ਜਿਹੜਾ ਮੈਨੇਜਮੈਂਟ ਤੁਹਾਨੂੰ ਜਿਹੜਾ ਦੱਸਿਆ ਕਿ ਗੁਰਿੰਦਰ ਕੰਗ ਹੁਣੀ ਅਤੇ ਆਪਣੇ ਨਾਲ ਕੁਲਿੰਦਰ ਬਾਜਵਾ, ਸੁਖਰਾਜ ਸੰਧੂ ਹੁਣੀ ਜਿਹੜੇ ਹੁਣ ਇੱਥੇ ਨਹੀਂ ਗੇ, ਉਹ ਆਪਣਾ ਆਪਣੇ ਕੋਲ ਆ ਹੀ ਗਏ ਆ।
ਆ ਗਏ ਗੁਰਿੰਦਰ ਸਿੰਘ, ਆ ਜਾਓ, ਆ ਜਾਓ, ਆ ਜਾਓ।
ਗੁਰਿੰਦਰ ਕੰਗ ਹੁਣੀ ਜਿਹਨਾਂ ਦੀ ਗੱਲ ਕਰ ਰਹੀ ਆ, I T ਦੇ ਐਕਸਪਰਟ ਹੈਗੇ ਆ, ਕਿ ਇਹਨਾਂ ਦਾ ਹੀ ਬੇਸਿਕਲੀ ਉੱਦਮ ਹੈਗਾ ਆ, ਇਹਨਾਂ ਦਾ ਮੈਂ ਕਹੂੰਗਾ ਕਿ ਬ੍ਰੇਨ ਚਾਈਲਡ ਆ।
For all types of criminal law, family law, immigration law, conveyancing, and employment matters, please contact Tarandeep Singh on zero four seven zero four one two six zero zero.